ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਝੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਝੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਵਾਹਿਗੁਰੂ। ਸ਼ਲੋਕ ਮਹਲਾ ਤੀਜਾ। ਆਸਾਂ ਅੰਦਰ ਸਭ ਕੋਏ, ਆਸਾ ਅੰਦਰ ਸਭ ਕੋ, ਕੋਇ ਨਿਰਾਸ਼ਾ ਹੋਏ। ਨਾਨਕ ਜੋ ਮਰ ਜੀਵਿਆ, ਸਹਿਲਾ ਆਇਆ ਸੋਏ।
ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਬਾਣੀ Ramkali ki var। ਆਓ ਅੱਜ ਇਸ ਦੀ 20ਵੀਂ ਪੌੜੀ ਅਤੇ ਉਸ ਦੇ ਨਾਲ ਜੋ ਦੋ ਸ਼ਲੋਕ ਹਨ, ਉਹ ਦੋਨੇ ਹੀ ਸ਼ਲੋਕ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਹਨ। ਆਓ ਇਹਨਾਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਆਸਾ ਅੰਦਰ ਸਭ ਕੋ, ਕੋਇ ਨਿਰਾਸ਼ਾ ਹੋਏ। ਜੋ ਵੀ ਇਸ ਜਗਤ ਦੇ ਵਿੱਚ ਆਉਂਦੇ ਹਨ, ਉਹ ਸਾਰੇ ਹੀ ਆਸਾ ਦੇ ਵਿੱਚ ਜੀ ਰਹੇ ਹਨ। ਕੋਈ ਨਾ ਕੋਈ ਹਰ ਇੱਕ ਨੇ ਆਪਣੇ ਅੰਦਰ ਆਸ ਰੱਖ ਕੇ ਬੈਠਾ ਹੈ। ਇੱਕ ਆਸ ਪੂਰੀ ਹੁੰਦੀ ਹੈ ਤਾਂ ਫਿਰ ਹੋਰ ਦੂਜੀ ਆਸ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਜ਼ਿੰਦਗੀ ਆਸਾਂ ਦੇ ਵਿੱਚ ਹੀ ਲੰਘੀ ਜਾਂਦੀ ਹੈ। ਇੱਕ ਆਸ ਪੂਰੀ ਹੋਈ, ਹੋਰ ਆ ਗਈ, ਉਹ ਪੂਰੀ ਹੋਈ, ਅੰਦਰ ਹੋਰ ਕੋਈ ਆਸ ਜਾਗ ਪੈਂਦੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਆਸਾ ਅੰਦਰ ਸਭ ਕੋ, ਹਰ ਇੱਕ ਆਸਾਂ ਦੇ ਵਿੱਚ ਹੀ ਹੈ। ਕੋਈ ਨਿਰਾਸ਼ਾ ਹੋਏ, ਕੋਈ ਇਹੋ ਜਿਹਾ ਹੁੰਦਾ ਹੈ ਜਿਹੜਾ ਕਿ ਨਿਰਆਸ ਹੁੰਦਾ ਹੈ, ਜਿਸ ਦੇ ਅੰਦਰ ਆਸ ਨਹੀਂ ਰਹਿੰਦੀ, ਉਹ ਕੋਈ ਇਹੋ ਜਿਹਾ ਹੈ। ਸਤਿਗੁਰੂ ਜੀ ਨੇ ਇਸ ਕਰਕੇ ਹੀ ਸਾਨੂੰ ਹੁਕਮ ਕੀਤਾ ਹੈ ਕਿ ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸ਼ਾ। ਕਾਮ ਕ੍ਰੋਧ ਜਿਹ ਪਰਸੈ ਨਾਹਿ, ਤੇ ਘਟ ਬ੍ਰਹਮ ਨਿਵਾਸਾ। ਉਸ ਦੇ ਹਿਰਦੇ ਦੇ ਵਿੱਚ ਬ੍ਰਹਮ ਦਾ ਨਿਵਾਸ ਹੁੰਦਾ ਹੈ, ਜੋ ਆਸਾ ਛੱਡ ਕੇ ਨਿਰਆਸ ਹੋ ਜਾਂਦਾ ਹੈ, ਨਿਰਮੋਹ ਹੋ ਜਾਂਦਾ ਹੈ ਅਤੇ ਜਿਸ ਦੇ ਅੰਦਰ ਕਾਮ ਕ੍ਰੋਧ ਪਰਸਦਾ ਨਹੀਂ ਹੈ, ਉਹ ਫਿਰ ਬ੍ਰਹਮ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ, ਬ੍ਰਹਮ ਦਾ ਹੀ ਰੂਪ ਹੋ ਜਾਂਦਾ ਹੈ। ਤੋ ਸਤਿਗੁਰੂ ਜੀ ਸਾਨੂੰ ਇਸ ਕਰਕੇ ਇੱਥੇ ਵੀ ਉਪਦੇਸ਼ ਕਰਦੇ ਹਨ ਕਿ ਆਸਾ ਅੰਦਰ ਸਭ ਕੋ, ਕੋਇ ਨਿਰਾਸ਼ਾ ਹੋਏ। ਨਿਰਾਸ਼ਾ ਇਹ ਨਹੀਂ ਕਿ ਡਿਪਰੈਸ਼ਨ ਦੇ ਵਿੱਚ, ਨਿਰਾਸ਼ਾ ਨਿਰਆਸ, ਕਿ ਦੁਨੀਆ ਵੱਲੋਂ ਨਿਰਮੋਹ ਹੋ ਕੇ ਕਿਸੇ ਚੀਜ਼ ਦੀ ਆਸ ਨਹੀਂ ਰੱਖਣੀ, ਉਹ ਹੈ ਨਿਰਾਸ਼ਾ। ਨਾਨਕ ਜੋ ਮਰ ਜੀਵਿਆ ਸਹਿਲਾ ਆਇਆ ਸੋਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੇ ਨਾਨਕ, ਜੋ ਮਰ ਜੀਵਿਆ, ਮਰ ਕੇ, ਮਰਨਾ ਕੀ, ਆਸਾ ਦੇ ਵੱਲੋਂ ਮਰ ਕੇ, ਆਸਾਂ ਆਪਣੀਆਂ ਖਤਮ ਕਰਕੇ ਮਰ ਗਿਆ, ਅੰਦਰੋਂ ਆਸਾਂ ਖਤਮ ਕਰ ਲਈਆਂ, ਇਹ ਹੈ ਅਸਲੀ ਮਰਨਾ। ਨਾਨਕ ਜੋ ਮਰ ਜੀਵਿਆ, ਅਸੀਂ ਫਿਰ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੀ ਪਿਆ, ਪਰਮਾਤਮਾ ਦੇ ਨਾਲ ਹੀ ਜੁੜ ਗਿਆ, ਆਪਣੇ ਅੰਦਰੋਂ ਆਸਾ ਜੋ ਹੈ ਉਸ ਨੂੰ ਖਤਮ ਕਰ ਲਈਆਂ ਅਤੇ ਪਰਮਾਤਮਾ ਦੇ ਸਿਮਰਨ ਦੇ ਨਾਲ ਜੁੜ ਗਿਆ। ਸਾਧ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਗਾਉਣ ਲੱਗ ਪਿਆ। ਸਹਿਲਾ ਆਇਆ ਸੋਏ, ਸਹਿਲਾ ਸਫਲ ਹੋਇਆ ਜੀਵਨ। ਫਿਰ ਇਹੋ ਜਿਹੇ ਹੀ ਮਨੁੱਖ ਦਾ ਜਨਮ ਜੋ ਹੈ ਉਹ ਸਫਲ ਹੋਇਆ ਸਮਝੋ, ਜਿਹੜਾ ਆਸਾ ਵੱਲੋਂ ਮਰ ਕੇ ਉਸ ਪਰਮਾਤਮਾ ਦੇ ਨਾਲ ਜੁੜ ਕੇ ਜੀ ਪਿਆ, ਜਿਸ ਦੇ ਅੰਦਰ ਆਤਮਿਕ ਜੀਵਨ ਪੈਦਾ ਹੋ ਗਿਆ, ਉਸ ਨੂੰ ਹੀ ਸਮਝੋ ਕਿ ਉਹ ਇਸ ਜਗਤ ਦੇ ਵਿੱਚ ਆ ਕੇ ਸਫਲਾ ਹੋਇਆ ਹੈ, ਉਸਨੇ ਹੀ ਆਪਣੀ ਜ਼ਿੰਦਗੀ ਜੋ ਹੈ ਉਹ ਸਫਲ ਕੀਤੀ ਹੈ। ਮਹਲਾ ਤੀਜਾ। ਨਾ ਕਿਛ ਆਸਾ ਹੱਥ ਹੈ, ਕਿਉ ਨਿਰਾਸ਼ਾ ਹੋਏ। ਕਿਆ ਕਰੇ ਇਹ ਬਪੁੜੀ, ਜਾਂ ਭੁਲਾਏ ਸੋਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਇਸ ਆਸਾ ਦੇ ਹੱਥ ਵਿੱਚ ਵੀ ਕੁਛ ਵੀ ਨਹੀਂ ਹੈ ਅਤੇ ਨਾ ਹੀ ਕੋਈ ਆਪਣੇ ਆਪ ਹੀ ਨਿਰਾਸ ਹੋ ਸਕਦਾ ਹੈ, ਆਪਣੀਆਂ ਆਸਾਂ ਛੱਡ ਸਕਦਾ ਹੈ। ਕਿਆ ਕਰੇ ਇਹ ਬਪੁੜੀ, ਇਹ ਆਸਾ ਬਪੁੜੀ ਵਿਚਾਰੀ ਕੀ ਕਰ ਸਕਦੀ ਹੈ? ਜਾਂ ਭੁਲਾਏ ਸੋਏ, ਜਦੋਂ ਉਹ ਵਾਹਿਗੁਰੂ ਹੀ ਆਪ ਹੀ ਇਸ ਰਸਤੇ ਤੇ ਤੋਰ ਦੇਵੇ, ਅਰਥਾਤ ਉਹ ਵਾਹਿਗੁਰੂ ਹੀ ਹੈ, ਉਸ ਦੇ ਹੀ ਹੱਥ ਦੇ ਵਿੱਚ ਹੈ। ਉਹ ਕਿਸੇ ਨੂੰ ਆਸਾ ਦੇ ਵਿੱਚ ਲਾਈ ਰੱਖਦਾ ਹੈ, ਕਿਸੇ ਦੀਆਂ ਆਸਾਂ ਖਤਮ ਕਰਕੇ ਪਰਮਾਤਮਾ ਦੇ ਨਾਲ ਜੋੜ ਲੈਂਦਾ, ਆਪਣੇ ਦੇ ਨਾਲ ਜੋੜ ਲੈਂਦਾ ਹੈ।
ਪੌੜੀ। ਧ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ। ਸੱਚੇ ਦੇ ਨਾਮ ਤੋਂ ਬਿਨਾਂ, ਸੱਚਾ ਵਾਹਿਗੁਰੂ ਅਵਿਨਾਸ਼ੀ ਜੋ ਸਦਾ ਹੀ ਰਹਿਣ ਵਾਲਾ ਹੈ, ਬਾਕੀ ਸਭ ਕੁਝ ਜੋ ਵੀ ਜਗਤ ਦੇ ਵਿੱਚ ਹੈ ਸਭ ਨੇ ਹੀ ਖਤਮ ਹੋ ਜਾਣਾ ਹੈ। ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਸੱਚਾ ਹੈ, ਸਦਾ ਰਹਿਣ ਵਾਲਾ ਹੈ। ਸੱਚੇ ਨਾਮ ਬਿਨ, ਸੱਚੇ ਦੇ ਨਾਮ ਤੋਂ ਬਿਨਾਂ ਧ੍ਰਿਗ ਜੀਵਨ ਸੰਸਾਰ। ਇਹ ਸੰਸਾਰ ਦਾ ਜੋ ਜੀਵਨ ਹੈ ਇਹ ਫਿਟਕਾਰ ਯੋਗ ਹੈ, ਧ੍ਰਿਗ ਹੈ। ਇਹ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜੇ ਉਸ ਵਾਹਿਗੁਰੂ ਦੇ ਨਾਲ ਨਹੀਂ ਜੁੜੇ, ਉਸ ਵਾਹਿਗੁਰੂ ਦੇ ਸੰਗਤ ਵਿੱਚ ਆ ਕੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਨਹੀਂ ਕੀਤੀਆਂ, ਉਸ ਦੇ ਗੁਣ ਨਹੀਂ ਗਾਏ, ਆਪਣੀ ਸੁਰਤ ਸ਼ਬਦ ਦੇ ਨਾਲ ਨਹੀਂ ਜੋੜੀ, ਤਾਂ ਫਿਰ ਇਹ ਜੋ ਜੀਵਨ ਹੈ ਇਹ ਫਿਟਕਾਰ ਯੋਗ ਹੈ, ਇਹ ਧ੍ਰਿਗ ਹੈ। ਧ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ, ਪ੍ਰਭ ਦਾਤਾ ਦਾਤਾਰ ਨਿਹਚਲ ਇਹ ਧਨ। ਉਹ ਪ੍ਰਭੂ ਹੀ ਦਾਤਾ ਹੈ, ਉਹੀ ਸਾਰੀਆਂ ਦਾਤਾਂ ਦੇਣ ਵਾਲਾ ਹੈ, ਉਸ ਤੇ ਹੀ ਸਭ ਕੁਝ ਹੱਥ ਹੈ। ਅਤੇ ਜੋ ਉਸ ਵਾਹਿਗੁਰੂ ਦਾ ਨਾਮ ਹੈ ਨਿਹਚਲ ਇਹ ਧਨ, ਉਹੀ ਨਿਹਚਲ ਹੈ, ਉਹੀ ਨਾਲ ਰਹਿਣ ਵਾਲਾ ਹੈ। ਬਾਕੀ ਤਾਂ ਸਭ ਕੁਝ ਖਤਮ ਹੋ ਜਾਂਦਾ ਹੈ। ਬਾਕੀ ਦਾ ਕੋਈ ਵੀ ਧਨ, ਦੁਨਿਆਵੀ ਧਨ ਜੋ ਹਨ, ਇਹ ਤਾਂ ਸਾਰੇ ਹੀ ਖਤਮ ਹੋ ਜਾਂਦੇ ਹਨ। ਇਹ ਕੁਟੰਬ ਵੀ ਸਾਥ ਛੱਡ ਜਾਂਦੇ ਹਨ। ਸਿਰਫ ਇੱਕ ਧਨ, ਉਸ ਪਰਮਾਤਮਾ ਦਾ ਨਾਮ ਧਨ ਜੋ ਹੈ, ਉਹੀ ਅੰਤ ਨੂੰ ਸਖਾਈ ਹੁੰਦਾ ਹੈ। ਇਹੀ ਧਨ ਜੋ ਹੈ ਇਹ ਅਖੁੱਟ ਹੈ, ਨਖੁੱਟਦਾ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਇਹ ਧਨ ਕਦੀ ਮੁੱਕਦਾ ਹੀ ਨਹੀਂ ਹੈ। ਜਿਤਨਾ ਮਰਜ਼ੀ ਖਰਚ ਕਰੀ ਜਾਓ, ਇਹ ਧਨ ਵੱਧਦਾ ਹੀ ਜਾਂਦਾ ਹੈ। ਇਹੋ ਜਿਹਾ ਉਸ ਵਾਹਿਗੁਰੂ ਦਾ ਨਾਮ ਰੂਪੀ ਧਨ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਪਤਾ ਲੱਗਾ ਪੂਰੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਕਿ ਬਾਕੀ ਧਨ ਸਭ ਕੱਚੇ ਹਨ, ਇੱਕ ਉਸ ਵਾਹਿਗੁਰੂ ਦਾ ਨਾਮ ਹੀ ਹੈ ਜੋ ਕਿ ਸਾਡਾ ਇਸ ਲੋਕ ਦੇ ਵਿੱਚ ਸਹਾਈ ਹੋਣਾ ਹੈ ਅਤੇ ਪਰਲੋਕ ਦੇ ਵਿੱਚ ਇਸ ਨਾਮ ਨੇ ਹੀ ਸਾਥ ਦੇਣਾ ਹੈ। ਤੋ ਇਸੇ ਕਰਕੇ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਪ੍ਰਭ ਦਾਤਾ ਦਾਤਾਰ ਨਿਹਚਲ ਇਹ ਧਨ, ਸਾਸ ਸਾਸ ਆਰਾਧੇ ਨਿਰਮਲ ਸੋਏ ਜਨ। ਜਿਹੜੇ ਉਸ ਵਾਹਿਗੁਰੂ ਨੂੰ ਸਾਸ ਸਾਸ ਆਰਾਧਦੇ ਹਨ, ਸਦਾ ਹੀ ਉਸ ਵਾਹਿਗੁਰੂ ਨੂੰ ਚੇਤੇ ਰੱਖਦੇ ਹਨ। ਸਾਸ ਸਾਸ ਆਰਾਧਨਾ, ਹਰ ਵੇਲੇ ਹੀ ਉਸ ਵਾਹਿਗੁਰੂ ਨੂੰ ਚੇਤੇ ਰੱਖਦੇ ਹਨ। ਨਿਰਮਲ ਸੋਏ ਜਨ, ਉਹੀ ਜਨ ਪਵਿੱਤਰ ਹਨ ਜਿਨ੍ਹਾਂ ਨੇ ਉਸ ਵਾਹਿਗੁਰੂ ਨੂੰ ਸਾਸ ਸਾਸ ਆਰਾਧਿਆ, ਉਹ ਜਨ ਨਿਰਮਲ ਪਵਿੱਤਰ ਹਨ। ਅੰਤਰਜਾਮੀ ਅਗੰਮ ਰਸਨਾ ਏਕ ਭਨ। ਉਸ ਇੱਕ ਵਾਹਿਗੁਰੂ ਨੇ ਆਪਣੀ ਰਸਨਾ ਦੇ ਨਾਲ ਉਸ ਦਾ ਹੀ ਜਾਪ ਕਰ, ਉਸ ਨੂੰ ਹੀ ਭਨ, ਉਸ ਨੂੰ ਹੀ ਉਚਾਰ, ਉਸ ਦਾ ਹੀ ਨਾਮ ਸਿਮਰ, ਕਿਸੇ ਹੋਰ ਦਾ ਨਹੀਂ। ਸਿਰਫ ਉਸ ਵਾਹਿਗੁਰੂ ਦੇ ਨਾਲ ਹੀ ਆਪਣੀ ਸੁਰਤ ਜੋੜਨੀ ਹੈ, ਉਸ ਵਾਹਿਗੁਰੂ ਦਾ ਹੀ ਸਿਮਰਨ ਕਰਨਾ ਹੈ। ਕਿਸੇ ਹੋਰ ਦੁਨਿਆਵੀ ਦੇਵੀ ਦੇਵਤੇ ਹੋਰ ਕੋਈ ਵੀ ਹੈ, ਉਸ ਦੇ ਨਾਲ ਆਪਣੀ ਸੁਰਤ ਨਹੀਂ ਜੋੜਨੀ। ਸੁਰਤ ਜੋੜਨੀ ਹੈ ਤਾਂ ਇੱਕ ਸਿਰਫ ਵਾਹਿਗੁਰੂ ਦੇ ਨਾਲ, ਉਹ Surat Shabad ਦੇ ਰਾਹੀਂ ਉਸ ਵਾਹਿਗੁਰੂ ਦੇ ਨਾਲ ਜੋੜਨੀ ਹੈ। ਸ਼ਬਦ ਦੇ ਰਾਹੀਂ ਆਪਣੀ ਸੁਰਤ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ। ਅੰਤਰਜਾਮੀ ਅਗੰਮ ਰਸਨਾ ਏਕ ਭਨ। ਆਪਣੀ ਰਸਨਾ ਦੇ ਨਾਲ ਸਿਰਫ ਇੱਕ ਵਾਹਿਗੁਰੂ ਦਾ ਸਿਮਰਨ ਕਰੋ, ਜਿਹੜਾ ਕਿ ਅੰਤਰਜਾਮੀ ਹੈ, ਸਾਰਿਆਂ ਦੇ ਦਿਲ ਦੀ ਜਾਣਨ ਵਾਲਾ ਹੈ, ਅਗੰਮ ਹੈ, ਜਿਸ ਤੱਕ ਪਹੁੰਚ ਨਹੀਂ ਹੋ ਸਕਦੀ। ਰਵ ਰਿਆ ਸਰਬੱਤ, ਨਾਨਕ ਬਲ ਜਾਈ। ਉਹ ਸਰਬੱਤ ਹਰ ਪਾਸੇ ਹੀ ਰਵ ਰਿਹਾ ਹੈ, ਸਾਰੇ ਹੀ ਘਟਾਂ ਦੇ ਵਿੱਚ ਹੈ, ਸਾਰੇ ਪਾਸੇ ਉਸ ਦੀ ਹੀ ਜੋਤ ਸਮਾਈ ਹੋਈ ਹੈ। ਨਾਨਕ ਬਲ ਜਾਈ। ਸਤਿਗੁਰੂ ਜੀ ਕਹਿੰਦੇ ਹਨ ਕਿ ਮੈਂ ਉਸ ਵਾਹਿਗੁਰੂ ਤੋਂ ਬਲਿਹਾਰ ਜਾਂਦਾ ਹਾਂ। ਰਵ ਰਹਿਆ ਸਰਬੱਤ ਨਾਨਕ ਬਲ ਜਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਇਹ ਸੱਚੇ ਪਾਤਸ਼ਾਹ ਤੂੰ ਅਚਰਜ ਹੈ, ਤੂੰ ਧੰਨ ਹੈ, ਤੇਰੀ ਵਡਿਆਈ ਵੀ ਅਚਰਜ ਹੈ। ਇਹ ਰਹਾਉ ਦੀ ਤੁਕ ਹੈ ਜੋ ਹਰ ਪੌੜੀ ਤੋਂ ਬਾਅਦ ਇਹ ਮਰਿਆਦਾ, ਪੁਰਾਤਨ ਮਰਿਆਦਾ ਤੱਕ ਚਲੀ ਆ ਰਹੀ ਹੈ ਕਿ ਪੌੜੀ ਤੋਂ ਬਾਅਦ ਇਹ ਰਹਾਉ ਦੀ ਤੁਕ ਜ਼ਰੂਰ ਪੜ੍ਹਦੇ ਹਨ, ਕਿਉਂਕਿ ਰਹਾਉ ਦੀ ਤੁਕ ਦਾ ਇਸ ਪੌੜੀ ਦਾ ਜੋ ਅਖੀਰਲੀ ਪੰਕਤੀ ਹੈ ਉਸ ਦਾ ਅਖੀਰਲਾ ਸ਼ਬਦ ਜੋ ਹੈ ਉਹ ਰਹਾਉ ਦੀ ਤੁਕ ਦੇ ਪਿਛਲੇ ਅਖੀਰਲੇ ਅੱਖਰ ਦੇ ਨਾਲ ਮੈਚ ਖਾਂਦਾ ਹੈ। ਰਵ ਰਹਿਆ ਸਰਬੱਤ ਨਾਨਕ ਬਲ ਜਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।